ਦੋਨੇ ਟੀਮਾਂ ਲਈ ਜ਼ੋਰਦਾਰ। ਹਰਿਆਣੇ ਦੀ ਟੀਮ ਦੇ ਵੱਲੋਂ ਮਨਜੋਤ ਨਾਮ ਹੈ, ਪਰਲੀ ਕੰਨੀ ਤੇ ਜਾਂਗਪੁਰ ਦੀ ਧਰਤੀ ਦੀ ਕਹਿੰਦੇ ਜੋਤੀ ਹੈ, ਜਿਹੜੀ ਮਲੇਸ਼ੀਆ ਵੀ ਖੇਡ ਕੇ ਆਈ ਹੈ। ਕਦੇ ਸਕੂਟਰੀ ਦੇ ਨਾਲ, ਕਦੇ ਮੋਟਰਸਾਈਕਲ ਦੇ ਨਾਲ ਸਨਮਾਨ ਹੁੰਦੇ ਹੈ, ਪਰ ਮਨਜੋਤ ਹਰਿਆਣੇ ਵਾਲੀ ਤਾੜੀ ਮਾਰਦੇ ਪਹਿਲਾਂ ਸ਼ਾਨਦਾਰ ਅੰਕੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਦੂਜੇ ਪਾਸੇ ਕਹਿੰਦੇ ਅਨੂ, ਪੰਜਾਬ ਦੀ ਟੀਮ ਵੱਲੋਂ ਅਨੂ ਦੀ ਤਿਆਰੀ ਹੈ। ਗੱਗੀ ਕਬੱਡੀ ਖਿਡਾਰਨ, ਪ੍ਰਸਿੱਧ ਕਬੱਡੀ ਖਿਡਾਰਨ ਗੱਗੀ, ਜੋ ਬਤੌਰ ਕੋਚ ਲਤਾਲੇ ਤੋਂ ਇਹ ਟੀਮਾਂ ਲੈ ਕੇ ਪਹੁੰਚੀ ਹੈ ਗੱਗੀ ਖਿਡਾਰਨ। ਲਓ ਸਾਹਮਣੇ ਵੇਖਦੇ ਹਾਂ ਵੀ ਜੋਤ, ਪਹਿਲਾਂ ਮਨਜੋਤ ਨੇ ਕਬੱਡੀ ਪਾਈ, ਹੁਣ ਜੋਤ ਨੇ ਕਬੱਡੀ ਪਾ ਕੇ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਿਆ। ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਤਿੰਨ ਨੰਬਰ ਕਿੱਟ ਦੇ ਵਿੱਚ ਸਿਮਰਨ ਦੀ ਕਬੱਡੀ ਆ, ਭੁੱਲਰ ਕਰ ਗੱਲ।
ਲਓ ਸਾਹਮਣੇ ਸਿਮਰਨ ਦੀ ਕਬੱਡੀ ਪੈ ਰਹੀ ਆ। ਉਧਰ ਕਹਿੰਦੇ ਪੰਜਾਬ ਦੀ ਤੇ ਹਰਿਆਣੇ ਦੀ ਟੱਕਰ ਕਹਿ ਸਕਦੇ ਆ। ਇੱਕ ਪਾਸੇ ਕਹਿੰਦੇ ਆ ਜੋਤੀ ਹੈ ਯਾਗਪੁਰ ਦੀ ਧਰਤੀ ਦੀ। ਹੁਣ ਦੇਖਦੇ ਆ ਸਾਹਮਣੇ ਆ ਕਬੱਡੀ, ਕਬੱਡੀ ਦਾ ਲਾਭ ਹੈ ਖੱਬੇ ਸੱਜੇ ਅੱਜ ਨੇ ਹੋਏ ਧੱਕੇ। ਪਰ ਓਮ ਬਾਈ ਨੇ ਜਿੱਦਾਂ ਪਹਿਲਾਂ ਦੱਸਿਆ ਵੀ ਆਹ ਲੜਕੀ ਨੇ ਐਕਟਿਵਾ ਵੀ ਜਿੱਤੀਆਂ ਨੇ, ਆ ਜੋਤੀ ਆ। ਵਾਹ, ਲਓ ਚੋਟੀ ਦੇ ਅੰਕ ਦਾ ਵਾਧਾ।
ਜੋਤੀ ਜਾਂਗਪੁਰ ਪਿੰਡ ਹੈ, ਮੁੱਲਾਪੁਰ ਦਾਖਾਂ ਦਾ ਏਰੀਆ ਹੈ, ਬਹੁਤ ਟਾਪ ਦੀ ਖਿਡਾਰਨ ਹੈ, ਟਾਪ ਦੇ ਜੱਫੇ ਲਾਉਂਦੀ ਹੈ। ਪਰ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਸਿਮਰਨ, ਸਿਮਰਨ ਦੀ ਪੈ ਰਹੀ ਹੈ। ਦਰਸ਼ਕਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਹੈ। ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਹਰਿਆਣਾ ਹੈ। ਪੰਜਾਬ ਵੀ ਕਹਿੰਦੇ, ਸੌਰੀ ਹਰਿਆਣਾ ਵੀ ਕਹਿੰਦੇ ਪੰਜਾਬ ਦਾ ਹੀ ਹਿੱਸਾ ਹੈ। ਆਪਾਂ ਜਾਣਦੇ ਵੀ ਵੰਡ ਤੋਂ ਬਾਅਦ ਇਹ ਹਰਿਆਣਾ ਵੱਖ ਹੋ ਗਿਆ, ਪਰ ਹਮੇਸ਼ਾ ਹੀ ਹਰਿਆਣਾ ਕਦੇ ਪੰਜਾਬ ਦੇ ਨਾਲ ਬਾਰਡਰਾਂ ਤੇ ਖੜੇ ਸੀ, ਤਾਂ ਉੱਥੇ ਫਿਰ ਹਰਿਆਣੇ ਦੇ ਕਿਸਾਨ ਆ ਕੇ ਕਹਿੰਦੇ ਮੋਢੇ ਨਾਲ ਮੋਢਾ ਲਾ ਕੇ ਖੜ ਗਏ। ਫਿਰ ਪੂਰੇ ਹਿੰਦੁਸਤਾਨ ਦੇ ਕਿਸਾਨ ਆ ਕੇ ਖੜ ਗਏ। ਫਿਰ ਕਹਿੰਦੇ ਮੋਦੀ ਦੀ ਧੌਣ ਤੇ ਕਹਿੰਦੇ ਰੱਖਿਆ ਗੋਡਾ ਤੇ ਕਿਸਾਨੀ ਸੰਘਰਸ਼ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਕਿ ਇੱਕੋ ਜਿਹਾ ਪੀਣਾ ਤੇ ਇੱਕੋ ਜਿਹਾ ਖਾਣਾ, ਬਸ ਨਾਂ ਰੱਖਤਾ ਹਰਿਆਣਾ, ਬਸ ਨਾਂ ਰੱਖਤਾ ਹਰਿਆਣਾ। ਪਰ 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 ਸਾਹਮਣੇ ਪੁਆਇੰਟ ਹਰਿਆਣੇ ਦੀ ਖਿਡਾਰਨ ਆਪਣੀ ਟੀਮ ਦੇ ਹਿੱਸੇ ਵਿੱਚ ਜੁੜ ਗਈ ਹੈ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵੇਖਦੇ ਹਾਂ ਵੀ ਪੰਜਾਬ ਦੀ ਟੀਮ ਦੇ ਵੱਲੋਂ ਇਸ ਵੇਲੇ ਕਬੱਡੀ ਪਾਉਣ ਦੇ ਲਈ ਖਿਡਾਰਨ ਅਰਸ਼, ਅਰਸ਼ ਦੀ ਕਬੱਡੀ ਭੁੱਲਰ ਕਰ ਦੇਗਾ।
ਲਓ ਅਰਸ਼ ਦੀ ਕਬੱਡੀ, ਪਰ ਉਧਰ ਹਰਿਆਣੇ ਵਾਲੀ ਖਿਡਾਰਨ ਨੇ ਕਦੇ ਫੜਿਆ ਹੋਇਆ ਗਿੱਟਾ, ਚੱਲਦਾ ਹੋਇਆ ਸੰਘਰਸ਼ ਤੇ ਨੰਬਰ ਅਰਸ਼ ਦੇ ਖਾਤੇ 'ਚ ਆ। ਸਿਮਰਨ ਦੀ ਰੇਡ ਪੈ ਰਹੀ ਆ ਕਿ ਜਦੋਂ ਧੀ ਸੀ ਘਰ ਵਿੱਚ ਜੰਮਦੀ, ਪੈਂਦੇ ਰੋਣ ਸਿਆਪੇ ਸੀ ਕਿ ਕਿਵੇਂ ਇਹਨੂੰ ਵਿਆਹੁਣਾ, ਸੋਚ ਵਿੱਚ ਪੈਂਦੇ ਮਾਪੇ ਸੀ ਕਿ ਅੱਜ ਵੀ ਗੁੱਸਾ ਆਵੇ ਉਹ ਚੰਦਰੇ ਜੱਗ ਦੇ ਭਰਮਾਂ ਤੋਂ। ਭੁੱਲਰਾ ਲੋਕੀ ਧੀ ਜੰਮਣ ਤੋਂ ਨਹੀਂ ਡਰਦੇ, ਡਰਦੇ ਧੀ ਦੇ ਕਰਮਾਂ ਤੋਂ। ਔਰ ਅੱਜ ਕੱਲ ਕਹਿੰਦੇ ਧੀਆਂ ਵੀ ਬੱਲੇ ਬੱਲੇ ਕਰਾਉਂਦੀਆਂ ਨੇ, ਹਰ ਖੇਤਰ ਵਿੱਚ ਵੱਡਾ ਨਾਮ ਹੈ। ਲਓ ਸਾਹਮਣੇ ਕਬੱਡੀ ਤੇ ਬੋਲ ਵੀਰ ਦੇ।
ਅਗਲੀ ਕਬੱਡੀ ਮੈਦਾਨ ਦੇ ਵਿੱਚ ਫਿਰ ਆਪਾਂ ਵੇਖਦੇ ਹਾਂ ਪੰਜਾਬ ਦੀ ਟੀਮ ਦੇ ਵੱਲੋਂ ਇਸ ਵੇਲੇ ਪੈ ਚੁੱਕੀ ਹੈ। ਹਰਿਆਣੇ ਦੀ ਖਿਡਾਰਨ ਜੋਤ ਟਰਾਈ ਕਰ ਰਹੀ ਹੈ, ਪਰ ਸਾਹਮਣੇ ਪੁਆਇੰਟ ਦਾ ਵਾਧਾ ਇਸ ਵੇਲੇ ਪੰਜਾਬ ਦੀ ਟੀਮ ਦੇ ਹਿੱਸੇ ਹੋ ਗਿਆ ਹੈ। ਕਿਹੜੇ ਕਿਹੜੇ ਕਹਿੰਦੇ ਵੀ ਪੰਜਾਬ ਦੀ ਟੀਮ ਜਿੱਤੂ, ਇੱਕ ਵਾਰ ਤਾੜੀ ਮਾਰ ਕੇ ਦੱਸੋ। ਤੇ ਕਿਹੜੇ ਕਿਹੜੇ ਇਹ ਸੋਚ ਰਿਹਾ ਵੀ ਹਰਿਆਣਾ ਜਿੱਤੂਗੀ, ਉਹ ਤਾੜੀ ਮਾਰ ਕੇ ਦੱਸੋ। ਤੇ ਜਿਹੜੇ ਜਿਹੜੇ ਕਹਿੰਦੇ ਵੀ ਜਿੱਤੇ ਜਿਹੜੀ ਮਰਜ਼ੀ, ਅਸੀਂ ਤਾਂ ਕਬੱਡੀ ਦਾ ਆਨੰਦ ਲੈਣ ਆਏ ਆ, ਉਹ ਤਾੜੀ ਮਾਰੋ ਕੱਢ ਕੇ ਹੁਣ ਜ਼ੋਰਦਾਰ, ਉਹ ਤਾੜੀ ਮਾਰੋ। ਲਾ ਜੋਤੀ ਜਾਂਗਪੁਰ ਵਾਲੀ ਐਨ ਕਹਿੰਦੇ ਵੀ ਜੱਫਾ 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 ਸਿਰੇ ਦਾ, ਜੱਫਾ ਸਿਰੇ ਦਾ, ਹੰਦੇ ਨਜ਼ਦੀਕ ਆ, ਜੱਫਾ ਸਿਰੇ ਦਾ, ਜੱਫਾ ਸਿਰੇ ਦਾ। ਜੇ ਮੈਚ ਵਧੀਆ ਲੱਗਦਾ ਯਾਰ ਤਾੜੀ ਤੂੜੀ ਮਾਰ ਦਿਆ ਕਰੋ।
ਲਓ ਮੈਚ ਜਿਹੜਾ ਚੋਟੀ ਦਾ ਚੱਲ ਰਿਹਾ ਵਾ। ਲਓ ਸਾਹਮਣੇ ਫੇਰ ਕਬੱਡੀ, ਪੰਜਾਬ ਦੀ ਧਰਤੀ ਦੀ ਖਿਡਾਰਨ, ਅਰੇ ਕਬੱਡੀ ਕਬੱਡੀ ਦਾ ਲਾਭ ਆ। ਔਰ ਸਾਹਮਣੇ ਮਨਜੋਤ ਹਰਿਆਣੇ ਵਾਲੀ ਹੋ ਗਈ ਸਾਹਮਣੇ। ਲਾ ਲੱਗਦਾ ਹੋਇਆ ਜ਼ੋਰ, ਤੀਹ ਸਕਿੰਟਾਂ ਚੋਂ ਕੁਝ ਸਮਾਂ ਬਾਕੀ। ਫੜਿਆ ਗਿਆ ਗੁੱਟ ਤੇ ਗੁੱਟ ਘੁੱਟ ਕੇ ਫੜ ਲਾਵੇ, ਹਲੇ ਸਾਡੀ ਉਮਰ ਨਿਆਣੀ। ਅਰ ਹਾਂ ਚੋਟੀ ਦੇ ਅੰਕ ਦਾ ਵਾਧਾ। ਲਓ ਸਿਮਰਨ ਆ ਗਈ ਤੇ ਬੋਲ ਵੀਰ ਦੇ।
ਲਓ ਸਾਹਮਣੇ ਅਗਲੀ ਕਬੱਡੀ ਸਿਮਰਨ ਦੀ ਫਿਰ ਪੈ ਚੁੱਕੀ ਹੈ। ਹਰਿਆਣੇ ਦੀ ਟੀਮ ਦੀ ਤਰਫੋਂ ਸਿਮਰਨ ਨੇ ਇਸ ਲਈ ਕਬੱਡੀ ਪਾਈ ਹੈ। ਤਿੰਨ ਖਿਡਾਰਨਾਂ ਤਿਆਰ ਨੇ। ਲਓ ਤਿੰਨਾਂ ਵਿੱਚੋਂ ਕੀ ਗੇਜਾ ਕੋਟ ਗੰਗੂ ਰਾਏ ਵਾਲਾ ਮਹਾਨ ਕਬੱਡੀ ਖਿਡਾਰੀ ਹੈ ਆਪਣੇ ਸਮੇਂ ਦਾ। ਗੇਜਾ ਕੋਟ ਗੰਗੂ ਰਾਏ ਵਾਲਾ ਇਸ ਲਈ ਫੈਸਲਾ ਕਰਦਾ ਹੋਇਆ ਵੀ ਪੁਆਇੰਟ ਸਿਮਰਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਮੈਦਾਨ ਵਿੱਚ ਕਹਿੰਦੇ ਵੀ ਫਿਰ ਪੈ ਚੁੱਕੀ ਹੈ। ਤਿੰਨ ਨੇ ਖਿਡਾਰਨਾਂ ਸਾਹਮਣੇ ਹਰਿਆਣੇ ਦੀ ਧਰਤੀ ਦੀਆਂ ਤਿੰਨ ਖਿਡਾਰਨਾਂ ਦੇ ਵਿੱਚੋਂ ਡਬਲ ਟੱਚ ਦਾ ਇਸ਼ਾਰਾ, ਡਬਲ ਟੱਚ ਔਰ ਪੁਆਇੰਟ ਇਸ ਲਈ ਫਿਰ ਮੈਦਾਨ ਦੇ ਵਿੱਚ ਪੰਜਾਬ ਦੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਖਿਡਾਰਨ ਨੇ। ਮੇਰੀ ਬੇਨਤੀ ਹੈ ਕਬੱਡੀ ਇੱਕ ਪਿੰਡ ਓਪਨ ਨੋਟ ਕਰਨ ਟੀਮਾਂ ਧਿਆਨ ਦੇਣ। ਕਬੱਡੀ ਇੱਕ ਪਿੰਡ ਓਪਨ ਦੀਆਂ ਟੀਮਾਂ, ਜਿੰਨੇ ਵੀ ਪਲੇਅਰ ਆਏ ਆ, ਜਿੰਨੇ ਵੀ ਟੀਮਾਂ ਆਈਆਂ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਵੀ ਜਲਦੀ ਦੇ ਨਾਲ ਆਪਣੀ ਐਂਟਰੀ ਕਰਵਾ ਲਓ ਤਾਂ ਜੋ ਆਪਾਂ ਸਮੇਂ ਦੇ ਨਾਲ ਟਾਈਆਂ ਪਾ ਕੇ ਮੁਕਾਬਲੇ ਸ਼ੁਰੂ ਕਰਵਾ ਦਈਏ। ਬਬਲੂ ਸਾਡਾ ਭਰਾ, ਜਿਸ ਭਰਾ ਨੇ ਟੀਮਾਂ ਬੁਲਾਈਆਂ ਅੱਜ ਆ ਅਨੂ ਦੀ ਰੇਡ ਤੇ, ਕਹਿੰਦਾ ਜੇ ਅਨੂ ਪੁਆਇੰਟ ਲੈ ਕੇ ਆਉਂਦੀ ਭੁੱਲਰ ਪੰਜ ਸੌ ਦੇ ਮਾਣ ਹੋਣਗੇ ਬਬਲੂ ਵੱਲੋਂ।
ਲਓ ਪੰਜ ਸੌ ਵਾਲੀ ਕਬੱਡੀ ਔਰ ਸਾਹਮਣੇ ਹਰਿਆਣੇ ਦੀ ਧਰਤੀ ਦੀ ਖਿਡਾਰਨ ਐਨ ਕਰੇ ਚੋਟੀ ਦਾ ਜੱਫਾ ਲਾਉਣ ਦਾ ਜਿਹੜਾ ਯਤਨ ਕਰ ਰਹੀ ਆ। ਚੱਪਾ ਚੱਪਾ ਚੱਲਦਾ ਹੋਇਆ ਚਰਖਾ, ਅੱਜ ਦੇ ਹੋਏ ਪੰਪ, ਹੁਣ ਸਮਾਂ ਦੱਸੇਗਾ ਇਹ ਅੰਕ ਕਿਸ ਖਿਡਾਰਨ ਦੇ ਖਾਤੇ 'ਚ ਜੁੜਦਾ। ਇਹਨੂੰ ਲੱਗਦਾ ਵੀ ਅੰਕ ਹੁਣ ਤਾਂ ਗੱਲ ਕਦੇ ਮੁਸ਼ਕਲ ਆ, ਅੰਕ ਹਰਿਆਣੇ ਦੀ ਟੀਮ ਦੇ ਖਾਤੇ 'ਚ ਆ। ਉਧਰ ਸਾਡੇ ਵੀਰ ਨੇ ਇੰਦਰਜੀਤ, ਪੰਜ ਸੌ ਰੁਪਇਆ ਜਿਹੜੀ ਟੀਮ ਜਿੱਤੇ ਉਹਦੇ ਲਈ ਕਰੇ ਵੀ ਆਪਾਂ ਪੌਦਾ ਕਰਾਂਗੇ, ਪਰ ਸਾਹਮਣੇ ਸਿਮਰਨ ਦੀ ਕਬੱਡੀ ਆ। ਆ ਦੋ ਨੰਬਰ ਤੋਂ ਕੀਤੀ ਟਰਾਈ ਔਰ ਖਿਡਾਰਨ ਇੱਕ ਚੋਟੀ ਦੇ ਅੰਕ ਦਾ ਵਾਧਾ ਕਰ ਗਈ।
ਬਹੁਤ ਸੋਹਣਾ ਮੈਚ ਚੱਲ ਰਿਹਾ ਹੈ। ਮੈਂ ਵੇਖਦਾ ਜਿੱਥੇ ਵੱਡੀ ਤਾਦਾਦ ਦੇ ਵਿੱਚ ਜੈਂਟਸ ਸਾਡੇ ਭਰਾ, ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ ਆਨੰਦ ਮਾਣਦੇ ਐ, ਉਥੇ ਮਾਤਾਵਾਂ ਭੈਣਾਂ ਵੀ ਕੋਠੇ ਤੇ ਖੜ ਕੇ ਔਰ ਗਰਾਊਂਡ ਦੇ ਲਾਗੇ ਖੜ ਕੇ ਕਹਿੰਦੇ ਆਨੰਦ ਮਾਣ ਰਹੀ ਹੈ, ਖੁਸ਼ ਨੇ ਮਾਤਾਵਾਂ ਭੈਣਾਂ ਵੀ। ਔਰ ਜ਼ਰੂਰ ਉਹਨਾਂ ਵਿੱਚੋਂ ਵੀ ਸਾਡੀਆਂ ਭੈਣਾਂ ਇਹ ਹੌਸਲਾ ਕਰਨਗੀਆਂ ਵੀ ਅਸੀਂ ਵੀ ਖੇਡੀਏ, ਉਹਨਾਂ ਨੂੰ ਵੀ ਚਾਅ ਜਾਗੇਗਾ ਵੀ ਅਸੀਂ ਵੀ ਨਾਂ ਰੋਸ਼ਨ ਕਰੀਏ ਨਗਰ ਦਾ, ਮਾਂ ਬਾਪ ਦਾ। ਆਓ ਸਾਹਮਣੇ ਪੰਜਾਬ ਦੀ ਖਿਡਾਰਨ ਨੇ ਇੱਕ ਤਕੜਾ ਨੰਬਰ।
ਹਰਿਆਣੇ ਦੀ ਟੀਮ ਪਹੁੰਚ ਚੁੱਕੀ ਹੈ। ਫਾਈਨਲ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਬਾਹਠ ਕਿਲੋ ਭਾਰ ਵਰਗ ਦਾ।